ਕਿ ਉਹਨਕੇ ਪਾਉਂ ਮੇਂਹੰਦੀ ਲਗੀ ਹੈ ਉਹ ਆਣੇ ਜਾਣੇ ਦੇ ਕਾਬਿਲ ਨਹੀਂ ਹੈ ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਲਿਆਦੇ ਅਸੀਂ ਗੱਡੀਆਂ ਚ ਤੁਰੇ ਫਿਰਾਂ ਵਈ ਜਾਏ ਹੈਲੀਕਾਪਟਰ ਚੜਨਾ ਹੀ ਨਹੀਂ ਅੱਜ ਬਿਨਾਂ ਹੈਲੀਕਾਪਟਰ ਦੇ ਘਰੋਂ ਹੀ ਨਿਕਲਦੇ ਬੜੀ ਮੈਂ ਸਮਝਦਾ ਵੀ ਇੱਕ ਦੁਰਭਾਗਿਆਪੂਰਨ ਗੱਲ ਹੈ ਪੰਜਾਬ ਵਾਸਤੇ ਗੜਕਰੀ ਸਾਹਿਬ ਨੂੰ ਫਰਕ ਨਹੀਂ ਪੈਂਦਾ ਪਤਾ ਨਹੀਂ ਕਿੰਨੇ ਚੀਫ ਮਿਨਿਸਟਰ ਕਿੰਨੇ ਐਮਪੀ ਸਾਹਿਬਾਨ ਇਹਨਾਂ ਦੇ ਬੂਹੇ ਖੜੇ ਰਹਿੰਦੇ ਆ ਤੇ ਮਨੂੰ ਅੱਜ ਜਿੱਥੇ ਚੀਫ ਮਿਨਿਸਟਰ ਸਾਹਿਬ ਨਹੀਂ ਆਏ ਉਥੇ ਸਾਰੇ ਐਮਪੀ ਸਾਹਿਬਾਨ ਜਿਨ੍ਹਾਂ ਨੇ ਮੇਰੇ ਕੋਲ ਦਰਵਾਜ਼ਾ ਪੰਤ ਆ ਇਹਨਾਂ ਦੇ ਸਿੱਲਾਂਕ ਸਾਥੀਆਂ ਨੇ ਤੇ ਕੋਠੀ ਦੀ ਹੈ ਦਫਤਰ ਦੀਆਂ ਜਿਹੜੇ ਰੋਜ਼ ਕੋਈ ਨਾ ਕੋਈ ਕੰਮ ਲੈ ਕੇ ਜਾਂਦੇ ਆ ਤੇ ਜਿਵੇਂ ਮੈਂ ਸਟੇਜ ਤੇ ਵੀ ਕਿਹਾ ਗਟਕਰੀ ਸਾਹਿਬ ਕਦੇ ਕਿਸੇ ਨੂੰ ਮਨਾ ਕਰਦੇ ਹੀ ਅੱਜ ਉਹ ਵੀ ਇੱਥੇ ਆ ਕੇ ਚਲੇ ਗਏ ਸਾਬ ਮੈਂ ਸਾਰੇ ਐਮਪੀਜ਼ ਨੂੰ ਸਾਰਿਆਂ ਨੂੰ ਇੱਥੇ ਦੇਖਿਆ ਜਦੋਂ ਪਤਾ ਲੱਗਿਆ ਵੀ ਚੀਫ ਮਿਨਿਸਟਰ ਸਾਹਿਬ ਨਹੀਂ ਆ ਰਹੇ ਉਹ ਵੀ ਰਫੂ ਚੱਕਰ ਹੋ ਗਏ ਤੇ ਮਨ ਤਾਂ ਸੀਐਮ ਸਾਹਿਬ ਦਾ ਬੜਾ ਅਜੀਬ ਲੱਗਿਆ ਅੱਜ ਵੀ ਇੱਕ ਪਾਸੇ ਤਾਂ ਪੰਜਾਬ 'ਚ ਪਿਛਲੇ 1.5 ਸਾਲ ਤੋਂ ਲੱਲਾ ਲੱਲਾ ਕਰ ਰੱਖੀ ਹੈ ਵੀ ਕੇਂਦਰ ਸਾਨੂੰ ਪੈਸੇ ਨਹੀਂ ਦਿੰਦਾ ਤੇ ਜਦੋਂ ਪੈਸੇ ਦੇਣ ਆਲੇ ਘਰੇ ਆਏ ਸੀਗੇ ਉਦੋਂ ਕਹਿੰਦੇ ਜੀ ਹੈਲੀਕਾਪਟਰ ਨਹੀਂ ਉਹ ਹੈਲੀਕਾਪਟਰ ਤਾਂ ਮਨੂੰ ਹੀ ਤੁਸੀਂ ਜਿੰਦੇ ਸੀ ਸਾਰਿਆਂ ਨੂੰ ਤੁਸੀਂ ਜਿੰਦੇ ਵੀ ਇਸ ਮੌਸਮ ਚ ਨਹੀਂ ਆਣਾ ਹੈਲੀਕਾਪਟਰ ਆਹ 2 ਘੰਟੇ ਚੰਡੀਗੜ੍ਹ ਖੜਾ ਹੈ ਮੈਂ ਪਹੁੰਚ ਗਿਆ ਉਹ ਆ ਸਕਦੇ ਸੀ ਇੱਕੋ ਸਵਾਲ ਕਹੂੰਗਾ ਕਿ ਉਹਨਾਂ ਦੇ ਪਾਉਂ ਮੈਂ ਮਹਿੰਦੀ ਲੱਗੀ ਹੈ ਉਹ ਆਣੇ ਜਾਣੇ ਦੇ ਕਾਬਿਲ ਨਹੀਂ ਹੈ ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਨੇ ਆਦੇ ਅਸੀਂ ਗੱਡੀਆਂ 'ਚ ਤੁਰੇ ਫਿਰਾਂ ਭਾਈ ਜਾਨ ਹੈਲੀਕਾਪਟਰ ਚੜਨਾ ਹੀ ਨਹੀਂ ਅੱਜ ਇਹ ਹੈਲੀਕਾਪਟਰ ਦੇ ਘਰੋਂ ਹੀ ਨਿਕਲਦੇ ਚੜ੍ਹਨਾ ਹੈਲੀਕਾਪਟਰ 'ਚ ਅੱਜ ਜਦੋਂ ਮੌਕਾ ਸੀਗਾ ਗਰੀ ਸਾਹਿਬ 4000 ਕਰੋੜ ਦਾ ਇੱਥੇ ਕੰਮ ਕਰਕੇ ਗਏ ਐ ਬਾਕੀ ਹੋਰ ਜਿਹੜੇ ਪ੍ਰੋਪੋਜ਼ਲ ਰੱਖਿਆ ਸੋਂ ਪ੍ਰਕਾਸ਼ ਜੀ ਨੇ ਕਹਿੰਦੇ ਮੈਂ ਮੁੱਖ ਮੰਤਰੀ ਜੀ ਜੇ ਬਾਤ ਪਰਸੂ ਕਰਕੇ ਕਰੂੰਗਾ ਜਾਜੋ ਨੇ ਹੁਣੇ ਨਿਵੇੜਾ ਹੋ ਜਾਣਾ ਸੀਗਾ 1 ਲੱਖ ਕਰੋੜ ਰੁਪਈਆ ਦੇ ਹੋਰ ਪ੍ਰੋਜੈਕਟ ਜਿਹੜੇ ਪੰਜਾਬ 'ਚ ਐਚਐਕਸਪ੍ਰੈਸ ਹੋਏ ਐ ਚ ਐਕਨੋਮਿਕ ਕਾਰਡੋਰ ਦੇ ਤਹਿਤ ਐ ਦੇਖੋ ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਪਰ ਬੈਕਰ ਸਾਹਿਬ ਮੰਨਿਆ ਅਵਾਇਜਾਜ਼ ਨਹੀਂ ਉੱਡਿਆ ਚਾਪਰ ਨਹੀਂ ਉੱਡਿਆ ਪਰ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਵੀ ਤਾਂ ਅਗਵਾਈ ਕਰ ਦਿੰਦਾ। ਬਿਲਕੁਲ ਮੰਤਰੀ ਆ ਸਕਦਾ ਸਾਬ। ਕੋਈ ਮੰਤਰੀ ਆ ਜਾਂਦੇ, ਕੋਈ ਸੰਤਰੀ ਆ ਜਾਂਦੇ। ਸ਼ੋਭਾ ਨਹੀਂ ਦਿੰਦਾ। ਇਹ ਇੱਕ ਪਾਸੇ ਜਿੱਥੇ ਖੁੱਲੇ ਦਿਲ ਨਾਲ ਉਹਨਾਂ ਨੇ ਲगाव ਦੱਸਿਆ ਖੁਦ ਆਪਣਾ ਗੱਡਕਰੀ ਸਾਹਿਬ ਨੇ ਪੰਜਾਬ ਦੇ ਨਾਲ ਮੈਂ ਹਰੇਕ ਜਿੱਥੇ ਵੀ ਮੌਕਾ ਲੱਗਿਆ ਚਾਹੇ ਕਰਤਾਰਪੁਰ ਲਾਂਘੇ ਵਾਲਾ ਮਸਲਾ ਸੀਗਾ ਚਾਹੇ ਹੋਰ ਵੀ ਸ਼ਾਹਪੁਰ ਕੰਡੀਬ ਰਾਜ ਵਾਲਾ ਜਿਹੜਾ ਮਸਲਾ ਸੀਗਾ ਹਰੇਕ ਮਸਲੇ 'ਚ ਉਹਨੇ ਪੰਜਾਬ ਦੀ ਉਹਨੇ ਤਾਂ ਹੀ ਮੈਂ ਉਹਨਾਂ ਨੂੰ ਕਿਹਾ ਮੈਂ ਕਹਿੰਦਾ ਤੁਸੀਂ ਪੰਜਾਬ ਦੇ ਇੰਵੈਸਟਰ ਦੇ ਤੌਰ ਤੇ ਨਾ ਕਿ ਇੱਕ ਸਰਫੇਸ ਟਰਾਂਸਪੋਰਟ ਮਿਨਿਸਟਰੀ ਦੇ ਤੌਰ ਤੇ ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਬਣ ਕੇ ਹੋਰ ਕੰਮ ਕਰਾਓ ਕੋਈ ਕੰਮ ਕਹਿਣ ਵਾਲਾ ਤਾਂ ਹੋਵੇ ਸਭ ਤਾਲੀ ਦੋਨਾਂ ਹੱਥਾਂ ਨਾਲ ਵੱਜਦੀ ਹੈ ਸਭ ਸਿਰਫ ਤੇ ਇੱਕ ਜਿਹੜੀ ਵੱਡੀ ਗੱਲ ਸਾਬ ਮੈਂ ਅੱਜ ਜਿਹੜੀ ਕਹੀ ਹੈ ਮੈਂ ਮੈਂ ਵੀ ਸਮਝਦਾ ਦੇਖੋ ਪੰਜਾਬ ਦੇ ਲੋਕ ਤੇ ਹਿੰਦੁਸਤਾਨ ਦੇ ਲੋਕ ਸਾਰੇ ਹੀ ਕੰਮ ਪਿਆਰਾ ਚੰਮ ਪਿਆਰਾ ਨਹੀਂ ਗਡਕਰੀ ਸਾਹਿਬ ਦੀ ਕਿਸੇ ਨੇ ਕਿਤੇ ਮੈਂ ਕਿਤੇ ਕਿਸੇ ਹਾਈਵੇ ਤੇ ਫੋਟੋ ਨਹੀਂ ਦੇਖੀ ਇਹ ਸਾਡੇ ਵਾਲੇ ਸ਼ੇਰਾਂ ਨੇ ਆਮ ਆਦਮੀ ਪਾਰਟੀ ਵਾਲੇ ਚੀਫ ਮਿਨਿਸਟਰ ਸਾਹਿਬ ਨੇ ਤੇ ਦਿੱਲੀ ਆਣੇ ਮਾਰ ਪੰਜਾਬ ਭਰਤਾ ਸਾਰਾ ਹਿੰਦੁਸਤਾਨ ਭਰਤਾ ਤੁਸੀਂ ਤਰਵਿੰਦਰਮ ਜੰਦਰੂ ਉੱਥੇ ਵੀ ਭਗਵੰਤ ਮਾਨ ਜੀ ਦੇ ਦਰਸ਼ਨ ਉਤਰਦੇ ਹੁੰਦੇ ਆ ਤੇ ਉਹਨਾਂ ਨੂੰ ਕੋ ਬਲੇ ਬਲੇ ਮਿਲੂਗੀ ਅੱਜ ਸਾਰਾ ਹਿੰਦੁਸਤਾਨ ਸਾਰੀ ਪਾਰਟੀਆਂ ਦੇ ਐਮਪੀ ਸਾਹਿਬਾਨ ਗਣਕਰੀ ਜੀ ਦਾ ਨਾਮ ਲੈਂਦੇ ਆ ਪ੍ਰਧਾਨ ਮੰਤਰੀ ਦੇ ਨਾਮ ਲੈਂਦੇ ਆ ਪਰ ਭਗਵੰਤ ਮਾਨ ਜੀ ਨੂੰ ਦੇਖੋ ਬਹੁਤ ਹੀ ਹਾਈਡ ਹੋਣ ਤੇ ਸੁਖਵੀਰ ਬਾਦਲ ਹੋਰ ਕਾਂਗਰਸ ਦੇ ਸੰਸਦਾਂ ਦੇ ਨਾਮ ਸੀ ਉਹ ਵੀ ਨਹੀਂ ਆਏ ਉਹਨਾਂ ਨੂੰ ਕੀ ਕਹਿੰਦੇ ਦੇਖੋ ਉਹ ਹੋ ਸਕਦਾ ਵੀ ਦੂਜੀ ਪਾਰਟੀ ਵਾਲੇ ਪਰ ਇਹਨਾਂ ਦੇ ਤਾਂ ਸਾਰੇ ਆ ਕੇ ਚਲੇ ਗਏ ਇੱਥੋਂ ਮੈਂ ਮੈਂ ਨਾਮ ਲੈ ਕੇ ਕਿਸੇ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ ਮੈਂ ਨਾਮ ਹੀ ਗਿਣਾ ਦੇਣਾ ਤੁਹਾਡੇ ਤੋਂ ਕਿਹੜੇ ਲੁਕੇ ਐ ਤੁਹਾਡੇ ਤੋਂ ਕਿਹੜੇ ਲੁਕੇ ਇੱਥੇ ਆ ਕੇ ਚਲੇ ਗਏ ਤੇ ਤਾਂ ਐਕਸਕੂਸੀਆਂ ਲੱਗੀਆਂ ਸੁਖਵੀਰ ਬਾਦਲ ਲੀਡਰਸ਼ਿਪ ਇੱਥੇ ਜਿਹੜਾ ਆ ਕੇ ਤੁਰ ਗਏ ਸਾਹਿਬ ਇਸ ਇਥੇ ਬੈਠ ਕੇ ਜਦੋਂ ਪਤਾ ਲੱਗਿਆ ਵੀ ਨਹੀਂ ਆ ਰਹੇ ਸ਼੍ਰੀਮਾਨ ਜੀ ਉਹ ਤੁਰ ਗਏ ਵਾਪਸ ਫੋਰ ਲਾਈਨ ਦੀ ਫੋਰ ਲਾਈਨ ਦੀ ਗੱਲ ਕਰਦੇ ਆ ਵੀ 1500 ਜਿਹੜਾ 53 ਕਰੋੜ ਦਾ ਸ਼ਾਹਪੁਰ ਨੂੰ ਪੈ ਕੇ ਜਾ ਪਰ ਪਹਿਲੀ ਜਿਹੜੀ ਫੋਰ ਲਾਈਨ ਜਲੰਧਰ ਤੋਂ ਸ਼ਾਹਪੁਰ ਦੂਸਰੀ ਟਰਮ ਵੀ ਪੂਰੀ ਹੋ ਗਈ ਉਹ ਅਜੇ ਤੱਕ ਬੰਦੇ ਤਿਆਰੀ ਨਹੀਂ ਹੋਈ ਉਹ ਜਿਹੜੀ ਹੈ ਉਹੀ ਤੱਕ ਕਹਿ ਰਹੇ ਸੀ ਵੀ ਅੱਜ ਜੇ ਕਿਤੇ ਇੱਥੇ ਹੁੰਦੇ ਮੁੱਖ ਮੰਤਰੀ ਸਾਹਿਬ ਦਾ ਮਸਲੇ ਆਈ ਤਾਂ ਗੱਲਬਾਤ ਨਾਲ ਸੁਲਝਦੇ ਸਾਬ ਲਾਲਾ ਲਾਲਾ ਕਰਕੇ ਵੀ ਸਾਨੂੰ ਕਰਦੇ ਨਹੀਂ ਜੀ ਕਰਦੇ ਨਹੀਂ ਮੈਂ ਕਹਿੰਦਾ ਥਾੜੀ ਦੋ ਹੱਥਾਂ ਨਾਲ ਬੈਠ ਕੇ ਮਸਲੇ ਹੱਲ ਕਰਾਓ ਠੀਕ ਉਹਨਾਂ ਨੇ ਆਇਆ ਕਿ ਮੈਂ ਤਾਂ ਸਾਰੇ ਮੁੱਖ ਮੰਤਰੀ ਬੁਲਾ ਕੇ ਜਿੱਥੇ ਜਿੱਥੇ ਕੋਈ ਡਿਸਪਿਊਟ ਸੇ ਹੱਲ ਕਰਾਉਣ ਨੂੰ ਬੈਠਾ ਕਮਜ਼ੋਰੀ ਆਪਣੀ ਹੈ ਗੱਲ ਕਿਸੇ ਹੋਰ ਦੇ ਪਾਣਾ ਚਾਹੁੰਦੇ ਆ ਪਰ ਗੱਟ ਜੋਣਾ ਲੈ ਕੇ ਇਹ ਗੱਠ ਜੋਣਾ ਗੱਠ ਜੋਣਾ ਪਾਟੇ ਪਿਆ ਗੱਠ ਜੋੜ ਸਾਰਾ ਤੁਹਾਡੇ ਸਾਹਮਣੇ ਹੈ